ਪੱਖੋਵਾਲ ਰੋਡ ਤੇ ਸਥਿਤ ਪੰਜਾਬ ਮਾਤਾ ਨਗਰ ਗਲੀ ਨੰਬਰ ਦਸ ਦੇ ਨਿਵਾਸੀਆਂ ਨੇ ਆਪਣੀ ਦੁੱਖ ਭਰੀ ਦਾਸਤਾਨ ਸੁਣਾਉਂਦੇ ਹੋਏ ਪੱਤਰਕਾਰਾਂ ਨੂੰ ਦੱਸਿਆ ਕਿ ਚਾਲੀ ਦਿਨ ਪਹਿਲਾਂ ਸਾਡੀ ਇਹ ਗਲੀ ਬਣਨੀ ਸ਼ੁਰੂ ਹੋਈ ਸੀ, ਜੋ ਕਿ ਹਲੇ ਤੱਕ ਨਹੀਂ ਬਣੀ। ਮੁਹੱਲੇ ਦੀਆਂ ਔਰਤਾਂ ਨੇ ਕਿਹਾ ਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡੀ ਗਲੀ ਕੌਣ ਬਣਵਾ ਰਿਹਾ ਹੈ। ਅਸੀਂ ਕੌਂਸਲਰ ਸਾਹਿਬ ਨੂੰ ਇਸ ਬਾਰੇ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਉਸ ਤੋਂ ਬਾਅਦ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਡਾ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ। ਮੁਹੱਲੇ ਦੀਆਂ ਔਰਤਾਂ ਨੇ ਕਿਹਾ ਕਿ ਸਾਡੇ ਬੱਚੇ ਛੋਟੇ-ਛੋਟੇ ਹਨ, ਜਿਨ੍ਹਾਂ ਨੂੰ ਖੇਡਣ ਤੇ ਸਕੂਲ ਜਾਣ ਵਿੱਚ ਬੜੀ ਪਰੇਸ਼ਾਨੀ ਆਉਂਦੀ ਹੈ, ਕਿਉਂਕਿ ਸਾਡੀ ਗਲੀ ਦੇ ਸਾਰੇ ਗਟਰ ਖੁੱਲੇ ਹੋਏ ਹਨ। ਸਾਡੀ ਗਲੀ ਦੇ ਸਾਰੇ ਗਟਰ ਸਾਡੀ ਮਨਜ਼ੂਰੀ ਤੋਂ ਬਿਨਾਂ ਲੇਬਰ ਵਾਲੇ ਰਾਤ ਨੂੰ ਪੱਟ ਗਏ ਸੀ। ਗਟਰ ਖੁੱਲੇ ਹੋਣ ਕਰਕੇ ਬੱਚਿਆਂ ਦੀ ਜਾਨ ਨੂੰ ਖਤਰਾ ਰਹਿੰਦਾ ਹੈ ਕਿ ਬੱਚੇ ਗਟਰ ਵਿੱਚ ਡਿੱਗ ਨਾ ਜਾਣ। ਜਦੋਂ ਗਲੀ ਵਿੱਚੋਂ ਗੱਡੀਆਂ ਨਿਕਲਦੀਆਂ ਹਨ ਤਾਂ ਗਟਰ ਵਿੱਚ ਦਬ ਜਾਂਦੇ ਹਨ। ਗਟਰ ਖੁੱਲੇ ਹੋਣ ਕਾਰਨ ਅਸੀਂ ਵੀ ਸ਼ਾਮ ਨੂੰ ਘਰੋਂ ਬਾਹਰ ਨਹੀਂ ਨਿਕਲ ਸਕਦੇ। ਮੁਹੱਲਾ ਨਿਵਾਸੀ ਸਰਬਜੋਤ ਸਿੰਘ ਨੇ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹੋਏ ਕਿਹਾ ਕਿ ਪਿਛਲੇ ਦੋ ਮਹੀਨੇ ਤੋਂ ਅਟਕੀ ਹੋਈ ਸਾਡੀ ਗਲੀ ਦਾ ਕੰਮ ਕਰਵਾਇਆ ਜਾਵੇ ਤੇ ਸਾਰੇ ਗਟਰ ਬੰਦ ਕਰਵਾਏ ਜਾਣ ਤਾਂ ਕਿ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਤੁਹਾਡਾ ਨਾਮ ਜੀ?
ਸਰਬਜੋਤ ਸਿੰਘ।
ਅੱਛਾ, ਅੱਜ ਦੀ ਕੀ ਸਮੱਸਿਆ ਜੀ ਤੁਹਾਡੀ ਇੱਥੇ, ਕੀ ਪ੍ਰੋਬਲਮ ਹੈ?
ਸਾਡੀ ਸਮੱਸਿਆ ਹੈ ਜੀ, ਪਿਛਲੇ ਦੋ ਮਹੀਨੇ ਤੋਂ ਸਾਡੀ ਗਲੀ ਜਿਹੜੀ ਹੈ ਇਹ ਸਾਰੀ ਅੰਡਰ ਕੰਸਟਰਕਸ਼ਨ ਹੈ ਜੀ। ਇੱਥੇ ਬਿਨਾਂ ਕਿਸੇ ਲੋੜ ਤੋਂ ਰਿਪੇਅਰ ਦਾ ਕੰਮ ਕੀਤਾ ਗਿਆ ਤੇ ਪਿਛਲੇ ਦੋ ਮਹੀਨੇ ਤੋਂ ਸਾਡੀ ਗਲੀ ਨਹੀਂ ਬਣਾਈ ਜਾ ਰਹੀ।
ਇਹ ਗਲੀ ਤੁਹਾਡੀ ਕੌਣ ਕੌਂਸਲਰ ਸਾਹਿਬ ਬਣਵਾ ਰਹੇ ਆ ਜਾਂ ਕੋਈ ਹੋਰ?
ਅਸੀਂ ਅਸੀਂ ਕਾਉਂਸਲਰ ਜੀ ਨੂੰ ਅਪਰੋਚ ਕੀਤਾ ਜੀ, ਉਹਨਾਂ ਨੇ ਵੀ ਹੱਥ ਖੜੇ ਕਰ ਦਿੱਤੇ ਕਿ ਇਹ ਜਿਹੜੀ ਹੈ ਐਮਐਲਏ ਸਾਹਿਬ ਬਣਵਾ ਰਹੇ ਨੇ।
ਹੂੰ।
ਤੇ ਪਿਛਲੇ ਦੋ ਮਹੀਨੇ ਤੋਂ ਸਾਰੀ ਗਲੀ ਵਾਲੇ, ਸਾਰਾ ਮੁਹੱਲਾ ਵਾਸੀ ਸਭ ਪਰੇਸ਼ਾਨ ਨੇ ਜੀ।
ਤੇ ਜਿਹੜੀ ਇਹ ਇੰਨੀ ਕੁ ਬਣੀ ਹੈ, ਕਦੋਂ ਬਣੀ ਹੈ?
ਸਰ, ਇਹ ਡੇਢ ਮਹੀਨੇ ਬਾਅਦ ਜਾ ਕੇ ਥੋੜਾ ਕੰਮ ਹੋਇਆ ਸੀ, ਉਸ ਤੋਂ ਬਾਅਦ ਪੰਦਰਾਂ ਦਿਨ ਤੋਂ ਇਹ ਕੰਮ ਪੈਂਡਿੰਗ ਚੱਲ ਰਿਹਾ ਜੀ।
ਪਹਿਲਾਂ
ਤੇ ਤੁਸੀਂ ਇਹਦੇ ਬਾਰੇ ਐਮਐਲਏ ਸਾਹਿਬ ਨਾਲ ਸੰਪਰਕ ਕੀਤਾ?
ਅਸੀਂ ਉਹਨਾਂ ਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਜੀ, ਪਰ ਕੋਈ ਸੰਪਰਕ ਨਹੀਂ ਹੋਇਆ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਸ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਜੀ, ਕੰਮ ਕੰਪਲੀਟ ਕਰਵਾ ਦਿੱਤਾ ਜਾਵੇ। ਲੰਘਣ ਵਾਲਿਆਂ ਨੂੰ ਸਾਰਿਆਂ ਨੂੰ ਦਿੱਕਤ ਆਉਂਦੀ ਹੈ, ਰੋਜ਼ ਬੱਚੇ ਡਿੱਗਦੇ ਆ ਜੀ, ਰੋਜ਼ ਲੰਘਣ ਵਾਲੇ, ਰਾਤ ਨੂੰ ਹਨੇਰਾ ਹੋ ਜਾਂਦਾ, ਕੋਈ ਨਾ ਕੋਈ ਹਾਦਸਾ ਹੋਣ ਦਾ ਡਰ ਹੈ। ਅੱਗੇ ਇੱਕ ਗਟਰ ਵੀ ਖੁੱਲ੍ਹਾ ਪਿਆ ਜੀ ਗਲੀ ਦੇ ਫਰੰਟ 'ਚ ਜਾ ਕੇ।
ਅੱਛਾ ਜੀ।
ਹਾਂਜੀ, ਬਸ ਇਹ।
ਉਹ ਵੀ ਇਹਨਾਂ ਨੇ ਗਲੀ ਲਈ ਖੋਲ੍ਹਿਆ ਸੀ?
ਹਾਂਜੀ।
ਠੀਕ ਆ।
ਨਹੀਂ ਨਹੀਂ, ਉਹ ਪੱਟ ਕੇ ਗਏ ਆ, ਜਦੋਂ ਗਲੀ ਤੋੜ ਕੇ ਗਏ ਆ।
ਗਲੀ ਬਣਾਉਣ ਲਈ ਪੱਟਿਆ ਸੀ? ਤੋੜ ਕੇ ਗਏ ਆ।
ਇੱਥੇ ਗਟਰ ਹੈਗਾ ਸੀ ਇੱਕ।
ਅੱਛਾ, ਉਹਦੇ ਲਈ ਕਿਹਾ ਨਹੀਂ ਕਿਸੇ ਨੂੰ?
ਨਹੀਂ, ਕਿਹਾ ਹੀ ਨਹੀਂ। ਆ ਪ੍ਰਧਾਨ ਪ੍ਰਧਾਨ ਜੀ ਨੂੰ ਕਿਹਾ ਸੀ, ਇਹ ਕਹਿੰਦੇ ਕੋ ਐਮਐਲਏ ਸਾਹਿਬ ਨੂੰ ਉਹ ਕਰਨਗੇ।
ਅੱਛਾ ਜੀ। ਠੀਕ, ਐਮਐਲਏ ਸਾਹਿਬ ਨਾਲ ਸੰਪਰਕ ਨਹੀਂ ਕੀਤਾ ਉਸ ਚਲੋ, ਸਾਹਿਬ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨਹੀਂ, ਢਾਈ ਤਿੰਨ ਮਹੀਨੇ ਹੋ ਗਏ ਪਹਿਲਾਂ ਤਾਂ ਇਸ ਤਰ੍ਹਾਂ ਹੀ ਬਿਨਾਂ ਬਣੀ ਤੋਂ ਹੀ। ਬਸ ਇਹੀ ਕਹਿਣਾ ਚਾਹੁੰਦੇ ਕਿ ਗਲੀ ਕੰਪਲੀਟ ਕਰਾਈ ਜਾਵੇ।
ਠੀਕ ਆ।
ਆ ਗੱਡੀ ਗੁੱਡੀ ਨਹੀਂ ਲੰਘ ਸਕਦੀ।
प्रॉब्लम बहुत आ रही है, गिरते रहते हैं और उनकी काफ़ी चोट भी लगी है काफ़ी बच्चों की ना।
गाड़ी वगैरह निकल जाती है यहाँ से?
नहीं, कोई भी नहीं।
नहीं, गाड़ी नहीं निकलती।
वो प्रॉपर पहले तो यहाँ खड्डा था इतना, वो प्रॉपर घूम के जाना पड़ता था बच्चों को यहाँ।
एमएलए कौन है आपके?
गोगी है।
वो हाँ जी।
गोगी जी हैं।
हाँ जी।
तो उनके लिए क्या संदेश देना चाहते हो आप?
यही रिक्वेस्ट है, प्लीज़ ये गली जल्दी कंप्लीट करा दे ताकि बच्चे भी बाहर निकले। वो रोते रहते कि कहाँ खेलें कहाँ खेलें, हम मना करते रहते कि कहाँ जगह ही नहीं खेलने की।
ਉਸ ਦਿਨ ਇੱਥੇ ਤੱਕ ਬਣਾਈ ਨਾ, ਉਹ ਦਸ ਬਾਰਾਂ ਦਿਨ ਹੋਏ ਆ ਜਦੋਂ ਕੰਮ ਬੰਦ ਕੀਤਾ ਇਹਨਾਂ ਨੇ।
फिर इनकम्प्लीट।
ਭਈਆ ਮਿਲਿਆ ਮੈਨੂੰ, ਮੈਂ ਕਿਹਾ ਯਾਰ ਕਰਾਓ ਕੰਪਲੀਟ, ਕਹਿੰਦੇ ਟਾਈਲਾਂ ਹੈ ਨਹੀਂ।
ਠੇਕੇਦਾਰ ਕੌਣ ਸੀ ਇੱਥੇ ਜਿਹਨੇ ਬਣਵਾਈ ਹੈ?
ਠੇਕੇਦਾਰ ਦਾ ਪਤਾ ਨਹੀਂ ਸਾਨੂੰ।
ਠੇਕੇਦਾਰ ਆਇਆ ਨਹੀਂ ਇੱਥੇ ਕਦੀ?
ਭਈਏ ਦੋ ਆਉਂਦੇ ਰਹੇ ਬਸ।
ਅੱਛਾ।
ਜਿਹੜੇ ਬਣਾਉਂਦੇ ਸੀ।
ਉਹ ਕੀ ਕਹਿੰਦੇ, ਪਿੱਛੋਂ ਸਮਾਨ ਨਹੀਂ ਆ ਰਿਹਾ?
ਉਹਦੇ ਨਾਲ ਨਿਕਲਿਆ ਭਈਆ ਕਿਧਰੋਂ, ਮੈਂ ਕਿਹਾ ਯਾਰ ਬਣਾਓ ਕੰਪਲੀਟ ਕਰੋ, ਕਹਿੰਦੇ ਟਾਈਲਾਂ ਹੈ ਨਹੀਂ। ਮੈਂ ਇੰਨੀ ਗੱਲ ਕਹੀ ਉਹਨੇ, ਉਹ ਚਲੇ ਗਏ ਸਮਾਨ ਆਪਣਾ ਚੱਕ ਕੇ, ਮੁੜ ਕੇ ਆਏ ਨਹੀਂ।
ਠੀਕ।
ਅਸੀਂ ਡੇਢ ਵਜੇ ਆਏ ਨੇ, ਇਹ ਸਾਨੂੰ ਨਹੀਂ ਪਤਾ ਲੱਗਿਆ, ਚਾਰ ਬੰਦੇ ਆਏ ਨੇ, ਉਦੋਂ ਖੋਲ ਕੇ ਗਏ ਨੇ, ਕਿਉਂਕਿ ਸਾਨੂੰ ਪਤਾ ਤਾਂ ਚੱਲੇ ਗਲੀ 'ਚ ਕੀ ਹੋ ਰਿਹਾ ਕੀ ਨਹੀਂ, ਸਾਨੂੰ ਨਹੀਂ ਪਤਾ ਹੀ ਨਹੀਂ ਵੀਰ ਜੀ ਕੌਣ ਆ ਰਿਹਾ।
ਪੁੱਛਿਆ ਨਹੀਂ ਵੀ ਕਿਉਂ
ਦੇਖੋ ਬੱਚੇ ਵਾਲੇ ਘਰ ਨੇ, ਨਿੱਕੇ ਨਿੱਕੇ ਬੱਚੇ ਖੇਡਦੇ ਨੇ, ਬਿਲਕੁਲ ਸਾਡੇ ਘਰ ਦੇ ਅੱਗੇ ਹੈ। ਜਦੋਂ ਗੱਡੀ ਜਾਂਦੀ ਹੈ ਬਿਲਕੁਲ ਟੋਏ ਥੱਲੇ ਹੋ ਜਾਂਦਾ ਹੈ ਤੇ ਹੈ ਤਾਂ ਖਤਰਾ ਹੀ ਹੈ ਨਾ, ਇੰਨਾ ਗੰਦ ਪਾਇਆ ਗਲੀ 'ਚ ਤੇ ਕੰਸਟਰਕਸ਼ਨ ਹੋ ਰਹੀ ਹੈ, ਬਿਲਕੁਲ ਸਫਾਈ ਤਾਂ ਬਿਲਕੁਲ ਹੈ ਹੀ ਨਹੀਂ।
ਐਮਐਲਏ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਸਾਡੀ ਗਲੀ ਸਾਫ਼ ਸੁਥਰੀ ਤਾਂ ਹੋਵੇ ਨਾ।